ਨਿਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਅੰਮ੍ਰਿਤਸਰ ਪੁਲਿਸ ਕਮਿਸ਼ਨੇਟ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਸੀ ਨੇ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 33242025 ਦੇ ਅੰਦਰ ਸੈਕਸ਼ਨ 304 2 111 ਬੀ ਐਨ ਐਸ ਇਹਦੇ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੂ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ ਉਹ ਹਾਲੇ ਫਰਾਰ ਹੈ ਇਹਨਾਂ ਨੇ 1 ਤੇ 2 ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ कौर ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ ਉਹਦੇ ਉਹ ਪੈਦਲ ਜਾ ਰਹੀ ਸੀ ਇਹ ਦੋਨੋਂ ਮੁੰਡੇ ਐਕਟਿਵਸ ਸਕੂਟਰ ਤੇ ਆਏ ਤੇ ਮਨਜੀਤ कौर ਦੀ ਵਾਲੀਆਂ ਸਨੇਚ ਕੀਤੀਆਂ ਤੇ ਜਿਵੇਂ ਸਨੇਚ ਕੀਤੀਆਂ ਆਪਣਾ ਮਨਜੀਤ कौर ਨੇ ਥਾਣੇ ਇਤਲਾ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਸਟੇ ਕੀਤੇ ਕਰਕੇ ਤੇ ਪੁਲਿਸ ਨੇ ਪਾਲਣਾ ਸ਼ੁਰੂ ਕੀਤਾ ਕਿ ਜਿਹੜੇ ਮੁੰਡਿਆਂ ਨੇ ਕੀਤੀ ਐਸ ਅਸੀਂ ਕੈਮਰਾਜ਼ ਦੀ ਹੈਲਪ ਲਈਤੀ ਨਾਲ ਹਿਊਮਨਿਟੀ ਦੀ ਹੈਲਪ ਲਈਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ ਅਕਵਲਜੀਤ ਸਿੰਘ ਅਲਾਈਸ ਨਿੱਕੂ ਜਿਹੜਾ ਹੈਗਾ ਮੁੰਡਾ ਇਹਨੇ ਆ ਕੀਤੀ ਹੈ ਜੀ ਸਨੇਚਿੰਗ ਨਾਲ ਨਾਲ ਮੁੰਡਾ ਰੂਬਲ ਹੈਗਾ ਤੇ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਰੈਸਟ ਕਰਕੇ ਸਾਨੂੰ ਪਤਾ ਚੱਲਿਆ ਕਿ ਇਹਦੇ ਤੇ ਪਹਿਲਾਂ ਤੁਹੀ 9 ਮੁਕਦਮੇ ਦਰਜ ਅਗੇ ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਚ ਵਕਫਾਕ ਥਾਣੇ ਤੇ ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ 2 ਦਿਨ ਦਾ ਪੁਲਿਸ ਰਿਮਾਨਡ ਮਿਲੇ ਆ ਤੇ ਅ ਹੁਣ ਅਸੀਂ ਇਹਦੀ ਹੋਰ ਵੀ ਪੁੱਛਗិច្ច ਕਰਾਂਗੇ ਤੇ ਸਾਨੂੰ ਇਹ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ ਸਨੇਚਰ ਦੇ ਸੋਨੇ ਦੇ ਕੰੰਦਨ ਸਨੇਚ ਕਰਦਾ ਸੀਗਾ ਇਹ ਬੇਸਿਕਲੀ ਉਹਨਾਂ ਦਾ ਸੋਨਾ ਪਿਗਲਾ ਕੇ ਉਸ ਨਿਆਰੇ ਨੂੰ ਦਿੰਦਾ ਸੀਗਾ ਇਸੋ ਨਿਆਰੇ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ ਤੇ ਇਹ ਪਹਿਲਾਂ ਹੁਣ ਤਾਂ ਵਿਲਾ ਹੀ ਸੀਗਾ ਹੁਣ ਤਾਂ ਸਨੇਚਿੰਗ ਤੇ ਚੋਰੀਆਂ ਦੇ ਕੰਮ ਵਿੱਚ ਹੀ ਸੀਗਾ ਇਹ ਕੁਝ ਸਾਲ ਪਹਿਲਾਂ ਸੁਨਿਆਰੇ ਦਾ ਹੀ ਕੰਮ ਕਰਦਾ ਸੀਗਾ ਤੈਨੂੰ ਟੈਕਨੀਕ ਸੀਗੀ ਉਹਨੂੰ ਸੁਨਿਆਰੇ ਜਾਣਦੇ ਵੀ ਸੀਗੇ ਤੇ ਇਹੋ ਜੇ ਕੰਮਾਂ ਨੂੰ ਅੰਜਾਮ ਦਿੰਦਾ ਸੀ ਸਰ ਇਹ ਕਿਥੋਂ ਖੜਿਆ ਗਿਆ ਤੇ ਮਤਲਬ ਵਪਾਰ ਕਰਦਾ ਸੀ ਸੋਨੇ ਦਾ ਤੇ ਇਹ ਪਹਿਲਾਂ ਸੋਨੇ ਸੁਨਿਆਰੇ ਦਾ ਕੰਮ ਕਰਦਾ ਸੀਗਾ ਜੀ ਕਿੱਥੇ ਕਰਦਾ ਸੀ ਇਹ ਆਪਣੇ ਏਰੀਆ 'ਚ ਹੀ ਜੀ ਵੌਲਟ ਸਿਟੀ ਵੌਲਟ ਸਿਟੀ ਹੁਣ ਅਸੀਂ ਇਹ 3-4 ਜਨਿਆਂ ਦਾ ਸਾਨੂੰ ਪਤਾ ਚੱਲਿਆ ਕਿ ਜਿਨ੍ਹਾਂ ਨੂੰ ਵੇਚਦਾ ਸੀ ਪਰ ਅਸੀਂ ਉਹਨਾਂ ਦੇ ਦੇਖਾਂਗੇ ਕਿ ਇਹ ਕੀ ਕਹਿ ਕੇ ਵੇਚਦਾ ਸੀਗਾ ਪਹਿਲਾਂ ਵੀ ਜਿਵੇਂ ਕੰਮ ਕਰਦਾ ਸੀ ਇਹਨੂੰ ਸਾਰੇ ਸੁਨਿਆਰਿਆਂ ਦਾ ਪਤਾ ਸੀ ਤੇ ਲਿੰਕ ਸੀਗੇ ਤੇ ਸਰ ਕੰਪਨੀ ਸਰ ਦੀ ਲਿੰਕ ਸੀ ਜਾਂ ਅੰਮ੍ਰਿਤ ਸਰ ਅੰਮ੍ਰਿਤ ਸਰ ਹਾਂਜੀ ਬੈਕਗਰਾਉਂਡ ਜਿਵੇਂ ਮੈਂ ਤੁਹਾਨੂੰ ਦੱਸਿਆ ਕੁਝ ਖਾਸ ਤਾਂ ਪੜਿਆ ਨਹੀਂ 8ਵੀਂ ਕਲਾਸ ਪੜਿਆ ਹੈ ਇਹ ਹੈਗਾ 40-42 ਸਾਲਾਂ ਦਾ ਮੁੰਡਾ ਹੈਗਾ ਤੇ ਪਹਿਲਾਂ ਸੁਨਿਆਰੇ ਦਾ ਕੰਮ ਕਰਦਾ ਸੀ ਉਹਨੇ ਕੁਝ ਸਾਲਾਂ ਤੋਂ ਚੋਰੀਆਂ ਵੇਚੀ ਸੀਗਾ ਉਹ ਫਰਾਰ ਹੈ ਜੀ ਰੂਬਲ ਫਰਾਰਾ ਤੇ ਵਾਸੀ ਅੰਮ੍ਰਿਤਸਰ ਦਾ ਹੀ ਹੈ ਵਾਸੀ ਅੰਮ੍ਰਿਤਸਰ ਦਾ ਇਹ ਹੈਗਾ ਹੀ ਹੈ ਆਪਣਾ ਸ਼ੀਦੋਦਮ ਸਿੰਘ ਨਗਰ ਬੀ ਡਿਵੀਜ਼ਨ ਦੇ ਹੈਗੇ ਜਿੱਦੋਂ ਉਹ ਵੀ ਅਸੀਂ ਰਿਕਵਰ ਕਰ ਲੀਜੀਏ ਉਹ ਚੋਰੀ ਨਹੀਂ ਕੀਤੀ ਸੀ ਇਹ ਮਨੇ ਉਹ ਅਸੀਂ ਰਿਕਵਰ ਕਰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਰਿਕਵਰ ਕੀਤੀ ਹੈ ਉਹਦੇ ਕਾਗਜ਼ ਪੁਗਜ਼ ਦੇਖ ਰਹੇ ਹਾਂ ਕੋਈ ਨਸ਼ੇ ਦਾ ਕੋਈ ਨਸ਼ਾ ਦਾ ਨਹੀਂ ਉਹ ਹਲੇ ਸੀ ਇਹਦਾ ਮੈਡੀਕਲ ਕਰਾ ਕੇ ਸੰਭਲ ਚਲੇ ਮੈਂ ਤਾਂ ਪੰਕੇ ਟੂਰਲੀ ਟੂ ਸੇ ਜੀ ਹੁਣ ਤਾਂ ਅਸੀਂ ਕੱਲ ਰੈਸਟ ਕੀਤਾ ਅੱਜ ਪੇਸ਼ ਕੀਤਾ ਹੁਣ ਦੋ ਦਿਨ ਦਾ ਰਿਮਾਨਡ ਮਿਲਿਆ ਤੇ ਅਸੀਂ ਪੂਰੀ ਕੋਈ ਨਹੀਂ ਫਿਲਹਾਲ ਕੋਈ ਨਹੀਂ ਹੈ ਤਿਆਰ ਪਰ